ਇਹ ਜਿਹੜਾ ਮੁੰਸ਼ੀ ਘਰ ਹੈ, ਇਹ ਤਬਦੀਲ ਆਸ਼ਕੀ ਦੇ ਅੱਡੇ 'ਚ ਬਣ ਚੁੱਕਿਆ ਹੈ। ਆਸ਼ਕਾਂ ਮਰਨ ਲਈ ਲੋਕੀ ਹੋਟਲ ਬੁੱਕ ਕਰਦੇ ਸੀਗੇ, ਅੱਜ ਇੱਥੇ ਬਣਾ ਲਿਆ ਅੱਡਾ ਵਿਰਾਸਤਾਂ ਨੂੰ।
ਆ ਦੇਖੋ ਜੀ, ਉੱਥੇ ਉੱਥੇ ਦੇਖੋ ਕੀ ਲਿਖਿਆ, ਕਭੀ ਛੋੜ ਮਤ ਜਾਣਾ।
ਜੀ ਬਿਲਕੁਲ, ਇਹ
ਆ ਵੇਖੋ ਜੀ, ਆ ਵੇਖੋ ਮਾੜਾ ਜਿਹਾ, ਬਸ ਮੈਂ ਇੰਨਾ ਕੋਈ ਹਾਈਡ ਕਰਾਂਗਾ। ਕਿੱਦਾਂ ਦੇ ਇੱਥੇ ਫੋਟੋਆਂ ਨੇ, ਕਿੱਦਾਂ ਦੀਆਂ ਚੀਜ਼ਾਂ ਨੇ। ਮਾਝੇ ਦੇ ਜਰਨੈਲ ਸੀ, ਮਝੈਲ ਸੀ, ਪਰ ਉਹਨਾਂ ਦੀ ਇਹ ਸੰਪਤੀ ਤੇ ਜੇਕਰ ਅਸੀਂ ਦੇਖੀਏ ਤੇ ਇੱਥੇ ਥਾਂ ਥਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਕੋਈ ਵੀ ਜੰਗ ਮਾਝੇ ਤੋਂ ਬਗੈਰ ਨਹੀਂ ਸੀ ਲੜੀ ਜਾਂਦੀ, ਪਰ ਅੱਜ ਮਾਝੇ ਦੇ ਲੋਕ ਆਸ਼ਿਕ ਬਣ ਚੁੱਕੇ ਨੇ, ਮਾਝੇ ਦੇ ਲੋਕ ਨਸ਼ੇੜੀ ਬਣ ਚੁੱਕੇ ਨੇ ਤੇ ਮਾਝੇ ਦੇ ਲੋਕ ਆਸ਼ਿਕ ਦੇ ਨਾਲ ਨਾਲ ਐਸੇ ਹਵਸ ਦੇ ਸ਼ਿਕਾਰੀ ਬਣ ਚੁੱਕੇ ਨੇ ਕਿ ਆਪਣੀ ਹਵਸ ਤਾਂ ਅੰਦਰ ਤਾਂ ਹੈ ਹੀ ਉਹਨਾਂ ਦੇ, ਪਰ ਉਹਨਾਂ ਨੇ ਇਤਿਹਾਸਿਕ ਸਥਾਨਾਂ ਦੇ ਉੱਤੇ ਲਿਖਣੀ ਸ਼ੁਰੂ ਕਰ ਦਿੱਤੀ ਹੈ।
ਤਾਂ ਇਹ
ਦੇਖੋ ਜੀ, ਆਸ਼ਿਕ ਆਸ਼ਿਕ ਇੱਥੇ ਬਹਿ ਕੇ ਇਧਰੋਂ ਵੀ ਆ ਸਕਦੇ ਨੇ, ਨਸ਼ੇੜੀ ਵੀ ਇਧਰੋਂ ਜਾ ਸਕਦੇ ਨੇ।
ਬਿਲਕੁਲ।
ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ ਗੜ੍ਹ ਹੈ ਤੇ ਕੁਝ ਨਹੀਂ ਪਤਾ ਲੱਗ ਰਿਹਾ।
ਹੂੰ
ਜਿੱਥੇ ਉਹਨਾਂ ਨੂੰ ਸੁਨਸਾਨ ਜਗ੍ਹਾ ਮਿਲੀ, ਉਹ ਕਹਿੰਦੇ ਨੇ ਨਾ ਕਿ ਵੀ ਜੰਗਲਾਂ ਦੇ ਵਿੱਚ ਜਾਂ ਆਸ਼ਿਕ ਮਿਲਣਗੇ ਤੇ ਜਾਂ ਤਾਂ ਮਿਲਣਗੇ ਭੂਤ ਪ੍ਰੇਤ, ਤੇ ਇੱਥੇ ਭੂਤ ਪ੍ਰੇਤ ਵੀ ਮੌਜੂਦ ਨੇ ਤੇ ਆਸ਼ਿਕ ਵੀ ਮੌਜੂਦ ਨੇ।
ਅੱਛਾ ਮਨਪ੍ਰੀਤ ਸਿੰਘ ਜੀ, ਇੱਕ ਇਹ ਤਸਵੀਰ ਤੁਸੀਂ ਦੇਖੋ ਜੋ ਲਿਖਿਆ ਹੋਇਆ ਇੱਥੇ ਕਿ ਮੈਂ ਤੇਰੇ ਪਿਆਰ 'ਚ ਪਾਗਲ ਹਾਂ।
ਜੀ, ਮੈਂ ਤੇਰੇ ਪਿਆਰ ਮੇ ਐਸੇ ਪਾਗਲ ਹੂੰ,
ਹੂੰ ਤਾਂ ਇਹ ਦਿਲ ਬਣਾ ਕੇ ਵਿੱਚ ਨਾਮ ਲਿਖ ਕੇ ਜੋ ਇੱਥੇ ਹਾਲਾਤ ਬਣਾਏ ਗਏ ਨੇ।
ਵਿੱਚ ਨਾਮ ਲੈ ਕੇ।
ਇੱਥੇ ਜੇ ਮਤਲਬ ਕਿ ਇਹ ਚੀਜ਼ ਜਦੋਂ ਆਪਾਂ ਵੇਖਦੇ ਆ ਨਾ, ਜਿੱਦਾਂ ਹੁਣ ਸਾਨੂੰ ਹੁੰਦਾ ਕਿ ਯਾਰ ਇੱਦਾਂ ਕਿਉਂ ਕਰਦੇ ਆ। ਅੱਜ ਕੱਲ੍ਹ ਜਿਹੜਾ ਮਾਹੌਲ ਆ ਨਾ, ਉਹ ਇੱਦਾਂ ਹੀ ਡਿਵੈਲਪ ਹੋ ਗਿਆ ਕਿ ਸਾਰੇ ਇਹਨੂੰ ਨਾ ਕਾਮਨ ਜਿਹੀ ਚੀਜ਼ ਲੈ ਲੈਂਦੇ ਆ।
ਹੂੰ
ਹੁਣ ਅਸੀਂ ਵੀ ਇੱਥੇ ਆਉਣਾ ਸੀ, ਸਾਨੂੰ ਡਰ ਵੀ ਸੀਗਾ ਕਿ ਆਪਾਂ ਗਏ ਕਿੱਦਾਂ, ਮੰਡੀਰ ਹੋਊਗੀ, ਅਸੀਂ ਇੱਕ ਸ਼ੂਟ ਕਰਨਾ, ਪ੍ਰੋਜੈਕਟ ਅਸੀਂ ਕਰਨਾ ਆ।
ਹੂੰ
ਜਿਵੇਂ ਕੰਧਾਂ 'ਤੇ ਲਿਖਿਆ ਹੁੰਦਾ, ਉਹ ਚੀਜ਼ਾਂ ਨੂੰ ਰੋਕਣਾ ਚਾਹੀਦਾ ਆ।
ਇਹ ਜੋਤੀ ਤੇ ਜੈਸਮੀਨ ਯਾਦਵ ਤੇ ਇਹ ਹੋਰ ਵੀ
ਜੋਤੀ ਯਾਦਵ, ਜੈਸਮੀਨ। ਅੱਛਾ, ਉੱਪਰ ਦੇਖੋ, ਉੱਪਰ ਉੱਪਰ ਦੇਖੋ ਲਖਾਰੀ ਸਾਹਿਬ, किसी तुम मिलना, तुमसे बातें करना बड़ा अच्छा लगता है।
ਤਾਂ ਇਹ ਹੂੰ
ਉਹ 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 ਕਿ ਮੇਰੇ ਹਿਸਾਬ ਨਾਲ ਜਿਹੜਾ ਹਿੰਦੀ ਗਾਣਾ ਸੀਗਾ ਕਿ ਤੁਮਸੇ ਮਿਲਣਾ ਬਾतें ਕਰਨਾ ਅੱਛਾ ਲੱਗਤਾ ਹੈ।
ਬਿਲਕੁਲ ਕੀ ਕਹਿ ਸਕਦੇ ਆ ਕਿਤੇ ਨਾ ਕਿਤੇ ਜੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਮਾਂ ਸੀਗਾ, ਉਸ ਨੂੰ ਹੁਣ ਆਸ਼ਕੀਆਂ ਦੇ ਤਬਦੀਲ ਕੀਤਾ ਜਾ ਰਿਹਾ।
ਹਾਂ,
ਉਸ ਦੇ ਵਿੱਚ ਕੀ ਲੱਗਦਾ ਅਸੀਂ ਸਾਂਭ ਕਿਵੇਂ ਸਕਦੇ ਆ?
ਆਸ਼ਕਿਆਂ ਦੇ ਅੱਡੇ ਬਣ ਗਏ ਨੇ। ਆਹ ਦੇਖੋ, ਆਹ ਆਹ ਵਾਲੀ ਤੁਸੀਂ ਜਾਲੀ ਨੂੰ ਕਿਸ ਤਰ੍ਹਾਂ ਦੇਖੋ।
ਆ ਪੱਥਰ ਹੀ ਜਿਹੜੇ ਲੋਕ ਨੇ ਇੱਥੋਂ ਪੁੱਟ ਕੇ ਲੈ ਚੁੱਕੇ ਨੇ ਇੱਥੋਂ।
ਆਕਾਸ਼ ਆਈ ਲਵ you ਜਾਨ, ਮਾਏ ਜਾਨ, ਕਿਤੇ ਮਾਏ ਜਾਨ ਹੈ, ਕਿਤੇ ਆਕਾਸ਼ ਹੈ। ਮੈਨੂੰ ਦੱਸੋ, ਇਹ ਇਮਾਰਤ ਮਹਾਰਾਜਾ ਰਣਜੀਤ ਸਿੰਘ ਦੀ ਹੋਵੇ ਤੇ ਇੱਕ ਵੀ ਨਿਸ਼ਾਨ, ਇੱਕ ਵੀ ਨਾਂ ਰਣਜੀਤ ਸਿੰਘ ਦਾ ਨਹੀਂ।
ਇੱਥੇ ਤੁਸੀਂ ਦੇਖੋ ਕਿ ਸ਼ਾਇਰੀਆਂ ਲਿਖੀਆਂ ਹੋਈਆਂ ਨੇ ਪਿਆਰ ਭਰੀਆਂ, ਦਿਲ ਲਗਾ ਲਗਾ ਕੇ,
ਅਕੇਲੇ ਬਾਜ਼ਾਰ ਮਤ ਜਾਇਆ ਕਰੋ, ਨਜ਼ਰ ਲੱਗ ਜਾਏਗੀ। ਜਿਹੜੇ ਰਾਜ ਦੇ ਸਥਾਪਿਤ ਕਰਨ ਵਾਸਤੇ ਉਹਨਾਂ ਨੇ ਖੂਨ ਪਸੀਨਾ ਇੱਕ ਕਰ ਦਿੱਤਾ, ਆਪਣੇ ਘਰ ਪਰਿਵਾਰ ਸਾਰੇ ਛੱਡੇ, ਪਰ ਉਸ ਵਿਰਾਸਤ ਦੇ ਅੱਜ ਅਸੀਂ ਖਲੋਤੇ ਆ ਤੇ ਉਹ ਵਿਰਾਸਤ ਅੱਜ ਆਸ਼ਕਾਂ ਦਾ, ਨਸ਼ੇੜੀਆਂ ਦਾ ਅੱਡਾ ਬਣ ਚੁੱਕੀ ਹੈ।
ਤੇਰੇ ਨਾਮ ਕਾ ਦੀਵਾਨਾ।
ਤੇਰੇ ਨਾਮ ਕਾ ਦੀਵਾਨਾ, ਤੇਰੇ ਘਰ ਕੋ ਫੂਕ ਦੂੰਗਾ। ਅੱਛਾ ਦੇਖੋ, ਉਹਨੇ ਲਿਖਿਆ ਕਿ ਅਗਰ ਤੂੰ ਅਕੇਲੇ ਬਾਜ਼ਾਰ ਜਾਏਂਗੀ ਤੇ ਫਿਰ ਮੈਂ ਤੇਰੇ ਘਰ ਨੂੰ ਫੂਕ ਦਵਾਂਗਾ। ਹੁਣ ਇਸ ਚੀਜ਼ ਨੂੰ ਕਿਸ ਤਰ੍ਹਾਂ ਰਿਲੇਟ ਕਰਨਾ, ਕਮੈਂਟਾਂ ਦੇ ਵਿੱਚ ਲੋਕੀ ਦੱਸਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਮੌਜੂਦ ਹਾਂ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਕਾਫੀ ਵਿਰਾਸਤਾਂ ਮੌਜੂਦ ਨੇ ਤੇ ਉਹਨਾਂ ਚੋਂ ਇੱਕ ਵਿਰਾਸਤ ਇਹ ਮੁੰਸ਼ੀ ਘਰ ਖਜ਼ਾਨਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਥੇ ਲਿਆਂਦਾ ਜਾਂਦਾ ਸੀਗਾ, ਇੱਥੇ ਸਟੋਰ ਕੀਤਾ ਜਾਂਦਾ ਸੀਗਾ। ਤੇ ਜੇਕਰ ਹੁਣ ਗੱਲ ਕਰੀਏ ਤਾਂ ਇਹ ਜਿਹੜਾ ਮੁੰਸ਼ੀ ਘਰ ਹੈ, ਇਹ ਤਬਦੀਲ ਆਸ਼ਕੀ ਦੇ ਅੱਡੇ 'ਚ ਬਣ ਚੁੱਕਿਆ ਹੈ। ਨਸ਼ੇ ਦੀ ਆੜ ਦੇ ਵਿੱਚ ਇਸ ਨੂੰ ਨਸ਼ੇੜੀਆਂ ਨੇ ਇਸ ਹਾਲਾਤ ਦੇ ਵਿੱਚ ਬਣਾ ਦਿੱਤਾ ਹੈ ਕਿ ਇਹ ਅਸੀਂ ਪਹਿਚਾਨ ਵੀ ਨਹੀਂ ਕਰ ਸਕਦੇ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਵਿਰਾਸਤ ਚੋਂ ਇੱਕ ਵਿਰਾਸਤ ਹੋਏਗੀ। ਸੋ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਜ਼ਰੂਰ ਦਿਖਾਉਂਦੇ ਆ ਕਿ ਕਿਸ ਤਰੀਕੇ ਮਾਹੌਲ ਬਣਿਆ ਹੋਇਆ ਇਸ ਵਿਰਾਸਤ ਦਾ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਤਾਂ ਆਸ਼ਕੀ ਦਾ ਅੱਡਾ ਜਿਸ ਤਰੀਕੇ ਨਾਲ ਇੱਥੇ ਬਣਾਇਆ ਗਿਆ, ਤਾਂ ਇਹ ਮੁੰਸ਼ੀ ਘਰ ਹੈ ਜੋ ਇਹ ਤਸਵੀਰਾਂ
ਦੂਜੇ ਪਾਸੇ ਲਿਖਾਰੀ ਜੀ, ਉਧਰ ਆਓ ਥੋੜਾ ਜਿਹਾ। ਜਿਹੜਾ ਮੁੰਸ਼ੀ ਖਾਨੇ ਦਾ ਬਾਹਰਲੇ ਪਾਸੇ ਇਹਨਾਂ ਨੇ ਨਾਂ ਲਿਖਿਆ ਹੋਇਆ, ਅਸੀਂ ਉਸ ਚੀਜ਼ ਨੂੰ ਵੀ ਕਵਰ ਕਰਨਾ।
ਜੀ।
ਹਾਂ,
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੁੰਸ਼ੀ ਖਾਨਾ ਜੋ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦਾ ਸੀਗਾ।
ਆਹ ਦੇਖੋ ਮੁੰਸ਼ੀ ਖਾਨਾ ਸ਼ੇਰੇ ਪੰਜਾਬ। ਜੀ ਜੀ
ਤੋ ਭਾਈ ਮਨਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਭਾਈ ਮਨਪ੍ਰੀਤ ਸਿੰਘ ਜੀ, ਕਿਵੇਂ ਦੇਖਦੇ ਹੋ ਕਿ ਜੋ ਅੱਜ ਮਾਹੌਲ ਬਣਿਆ ਹੋਇਆ ਇੱਥੇ, ਆਸ਼ਕੀ ਦਾ ਅੱਡਾ ਬਣਿਆ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਅ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਜੇਕਰ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਉਹ ਸੁਨਹਿਰੀ ਦੌਰ ਦੀ ਗੱਲ ਕਰਦੇ ਹਾਂ, ਪਰ ਜਦੋਂ ਅੱਜ ਇੱਥੇ ਪੈਰ ਪਾਉਂਦਿਆਂ ਸਾਰ ਸਾਨੂੰ ਕੁਝ ਕੁ ਚੀਜ਼ਾਂ ਦੀਵਾਰਾਂ ਦੇ ਉੱਤੇ, ਜਿਹੜੀਆਂ ਦੀਵਾਰਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਹੱਥੀਂ ਛੋਹ ਪ੍ਰਾਪਤ ਨੇ, ਜਿੱਥੇ ਸੰਗਤਾਂ ਦਾ, ਪ੍ਰਜਾ ਦਾ ਦਸਵੰਧ, ਖੂਨ ਪਸੀਨੇ ਦੀ ਕਮਾਈ ਰੱਖੀ ਗਈ ਹੋਵੇ, ਅੱਜ ਉਸ ਕੰਧਾਂ ਦੇ ਵਿੱਚ ਸੁਨਸਾਨ ਪਈਆਂ ਨੇ, ਜਿਨ੍ਹਾਂ ਕੰਧਾਂ ਦੇ ਵਿੱਚ ਜਾਲੇ ਨੇ, ਗੰਦਗੀ ਹੈ ਤੇ ਆਸ਼ਕਾਂ ਨੇ ਆਪਣੀਆਂ ਇਹੋ ਇਹੋ ਜਿਹੀਆਂ ਅਸ਼ਲੀਲਤਾ ਵਾਲੀਆਂ ਚੀਜ਼ਾਂ ਪੜ੍ਹੀਆਂ ਵੀ ਨਹੀਂ ਜਾਂਦੀਆਂ।
ਅੱਛਾ ਮਨਪ੍ਰੀਤ ਸਿੰਘ ਜੀ, ਇਸ ਨੂੰ ਕਿਵੇਂ ਦੇਖਦੇ ਹੋ ਕਿ ਰਾਜਨ ਗੁੰਮ ਹੈ ਕਿਸੇ ਕੇ ਪਿਆਰ ਮੇ, ਇਹ ਚੀਜ਼ਾਂ ਨੂੰ ਕਿਸ ਤਰੀਕੇ ਅਸੀਂ ਦਰਸਾ ਸਕਦੇ ਹਾਂ?
ਦੇਖੋ ਜੀ, ਇਹ ਸਾਫ਼-ਸਾਫ਼ ਗੱਲ ਹੈ ਕਿ ਵੀ ਜਦੋਂ ਦੇਖ ਰੇਖ ਹੀ ਨਹੀਂ ਹੋਏਗੀ ਤੇ ਫਿਰ ਤਾਂ ਜਾਂ ਆਸ਼ਕ ਜਾਂ ਤਾਂ ਆਸ਼ਕੀ ਦੇ ਅੱਡੇ ਬਣਨਗੇ ਤੇ ਜਾਂ ਤਾਂ ਫਿਰ ਇੱਥੇ ਨਸ਼ੇੜੀ ਲੋਕ ਆ ਕੇ ਨਸ਼ਾ ਕਰਨਗੇ।
ਹੂੰ ਜਿੱਤੇ ਲਿਖਿਆ ਹਾਂ ਮੈਂ ਵੀ ਪਿਆਰ ਮੈंने ਵੀ ਪਿਆਰ ਕੀਆ ਥਾ, ਥੱਲੇ ਦਿਲ ਬਣਾ ਕੇ ਵਿੱਚ ਵੀ ਐਸ ਤੇ ਆਈ ਲਵ you ਲਿਖਿਆ ਹੋਇਆ।
ਮੈਨੇ ਪਿਆਰ ਕੀਆ ਹੈ। ਯਾਰ ਵੇਖੋ ਲਖਾਰੀ ਜੀ, ਬੜਾ ਨਾ ਮਨ ਨੂੰ ਇੱਕ ਦੁੱਖ ਲੱਗਦਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਉਹ ਵਿਰਾਸਤ ਜਿੱਥੇ ਸੰਗਤਾਂ ਨੇ ਖੂਨ ਪਸੀਨੇ ਦੀ ਕਮਾਈ ਲਿਆ ਕੇ, ਆਹ ਵੇਖੋ ਜੀ, ਆਹ ਵੇਖੋ ਮਾੜਾ ਜਿਹਾ, ਬਸ ਮੈਂ ਇੰਨਾ ਕੋਈ ਹਾਈਡ ਕਰਾਂਗਾ, ਕਿੱਦਾਂ ਦੇ ਇੱਥੇ ਫੋਟੋਆਂ ਨੇ, ਕਿੱਦਾਂ ਦੀਆਂ ਚੀਜ਼ਾਂ ਨੇ ਤੇ ਇਸ ਦੀ ਦੇਖ ਰੇਖ ਵੇਖੋ ਕਿਸ ਤਰ੍ਹਾਂ ਕੀਤੀ ਜਾ ਰਹੀ ਆ।
ਬਿਲਕੁਲ।
ਮੈਂ ਅੱਗੇ ਵੀ ਅਰਜ਼ ਕੀਤੀ ਹੈ, ਜਾਂ ਤਾਂ ਆਸ਼ਕੀ ਦੇ ਅੱਡੇ ਬਣਨਗੇ ਤੇ ਜਾਂ ਤਾਂ ਬਣੇਗਾ ਨਸ਼ੇੜੀਆਂ ਦਾ ਗੜ੍ਹ। ਤੇ ਵਾਕਈ ਹੀ ਕੁਝ ਕੁ ਚੀਜ਼ਾਂ ਇੱਥੇ ਐਸੀਆਂ ਨੇ ਜਿਹੜੀਆਂ ਆਸ਼ਕਾਂ ਦੇ ਨਾਲ। ਹੁਣ ਅਸੀਂ ਇੱਥੋਂ ਐਂਟਰਸ ਤੇ ਆਏ ਆ, ਵੇਖੋ ਐਂਟਰਸ ਤੇ ਆਉਂਦਿਆਂ ਸਾਰੀ ਅਸ਼ਲੀਲਤਾ ਦੇ ਨਾਲ ਸਾਰੀ ਕੰਧ ਭਰੀ ਪਈ ਆ ਤੇ ਬੜਾ ਮਨ ਨੂੰ ਦੁੱਖ ਲੱਗਦਾ ਅੱਜ ਸ਼ੇਰੇ ਪੰਜਾਬ ਨੂੰ ਕਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਤੇ ਉਹਦੀ ਵਿਰਾਸਤ ਨੂੰ ਜਿਨੇ ਆਪਣਾ ਖੂਨ ਬਹਾ ਕੇ ਮੁਗਲਾਂ ਦੇ ਕੋਲੋਂ ਵਿਰਾਸਤਾਂ ਲਈਆਂ, ਅੱਜ ਦੇ ਦੌਰ ਵਾਸਤੇ ਲਈਆਂ ਸੀ ਕਿ ਅੱਜ ਅਸੀਂ ਇੱਥੇ ਆਈਏ ਤੇ ਮਹਾਰਾਜਾ ਰਣਜੀਤ ਸਿੰਘ ਦੀ ਵਿਰਾਸਤ ਦੇ ਉੱਤੇ ਸਾਨੂੰ ਅਸ਼ਲੀਲਤਾ ਦੀ ਪ੍ਰਦਰਸ਼ਨੀ ਹੋਵੇ।
ਅੱਛਾ ਭਾਈ ਮਨਪ੍ਰੀਤ ਸਿੰਘ ਜੀ, ਇੱਕ ਤਸਵੀਰ ਤੁਹਾਨੂੰ ਦਿਖਾਉਣਾ ਚਾਹੁੰਦਾ। ਇਹ ਜਿਹੜੀਆਂ ਛੱਤਾਂ ਤੁਸੀਂ ਇੱਕ ਵਾਰ ਦਿਖਾਓ ਕੈਮਰੇ ਦੇ ਵਿੱਚ, ਕਿਵੇਂ ਜਾਲੇ ਨਾਲ ਲਿਪਟੀਆਂ ਪਈਆਂ ਨੇ, ਕਿ ਇਹਨਾਂ ਦੀ ਦੇਖ ਰੇਖ ਵਾਸਤੇ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਹੈਗਾ, ਸਰਕਾਰ ਵੱਲੋਂ ਇੱਥੇ ਕਿਸੇ ਤਰੀਕੇ ਦੀ ਦੇਖਭਾਲ ਨਹੀਂ ਕੀਤੀ ਜਾ ਰਹੀ।
ਜੀ
ਕਿ ਹੈਰਾਨੀ ਹੁੰਦੀ ਹੈ ਕਿ ਸਾਡੇ ਜਿਸ ਜਿੰਨਾ ਕਰਕੇ ਅੱਜ ਅਸੀਂ ਆਜ਼ਾਦ ਘੁੰਮ ਰਹੇ ਹਾਂ, ਗੁਲਾਮੀ ਤੋਂ ਸਾਨੂੰ ਛੁਟਕਾਰਾ ਮਿਲਿਆ ਮਹਾਰਾਜਾ ਰਣਜੀਤ ਸਿੰਘ ਜੀ ਕਰਕੇ, ਤਾਂ ਅੱਜ ਉਹ ਸ਼ੇਰੇ ਪੰਜਾਬ ਦਾ ਖਜ਼ਾਨਾ ਜਿੱਥੇ ਰੱਖਿਆ ਜਾਂਦਾ ਸੀਗਾ, ਮੁੰਸ਼ੀਕਾਰੇ ਤਸਵੀਰਾਂ ਖਜ਼ਾਨੇ ਘਰ ਦੀਆਂ ਜਿੱਥੇ ਇੱਥੇ ਖਜ਼ਾਨਾ ਰੱਖਿਆ ਜਾਂਦਾ ਸੀਗਾ।
ਜੀ ਜੀ
ਇਹ ਦੋ ਕਮਰੇ ਆ, ਇੱਕ ਇਸ ਨੁੱਕਰ ਤੇ ਤੇ ਇੱਕ ਦੂਸਰੀ ਨੁੱਕਰ ਤੇ, ਜਿੱਥੇ ਖਜ਼ਾਨਾ ਰੱਖਿਆ ਜਾਂਦਾ ਸੀਗਾ। ਹਾਲਾਂਕਿ ਸਰਕਾਰ ਨੂੰ ਇਸ ਤੇ ਪਤਾ ਕਿ ਇੱਥੇ ਤਾਲੇ ਲਗਾਉਣੇ ਆ ਕਿ ਇਸ ਕਮਰਾ ਹੈ, ਇਸ ਦੇ ਅੰਦਰ ਕੋਈ ਅਸ਼ਲੀਲ ਹਰਕਤ ਨਾ ਹੋਵੇ, ਤਾਂ ਇੱਥੇ ਤਾਲਾ ਲਗਾਉਣਾ ਜ਼ਰੂਰੀ, ਉਹ ਵੀ ਜੋ ਕਿ ਕੱਚਾ ਤਾਲਾ ਸੀ ਕਹਿ ਸਕਦੇ ਆ।
ਹਾਂਜੀ ਹਾਂਜੀ
ਤਾਂ ਇੱਕ ਵਾਰ ਉੱਪਰ ਜਾ ਕੇ ਉਹ ਵੀ ਤਸਵੀਰਾਂ ਦਿਖਾਉਂਦੇ ਆ ਕਿ ਜੋ ਉੱਪਰ ਦ੍ਰਿਸ਼ ਹੈ, ਕਿਉਂਕਿ ਜੋ ਇੱਕ ਵਾਰ ਹਾਲਾਤ ਜੇਕਰ ਅਸੀਂ ਦੇਖੀਏ ਤਾਂ ਇੱਥੋਂ ਜਾਲੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ ਲੋਹੇ ਦੀਆਂ, ਸਟੀਲ ਦੀਆਂ, ਉਹ ਵੀ ਪੁੱਟ ਕੇ ਲੈ ਚੁੱਕੇ ਨੇ।
ਜੀ ਜੀ ਬਹੁਤ ਹੀ ਮਾੜੇ ਨੇ। ਦੇਖੋ ਜੀ, ਆਸ਼ਕ ਆਸ਼ਕ ਇੱਥੇ ਬਹਿ ਕੇ ਇਧਰੋਂ ਵੀ ਆ ਸਕਦੇ ਨੇ, ਨਸ਼ੇੜੀ ਵੀ ਇਧਰੋਂ ਜਾ ਸਕਦੇ ਨੇ।
ਬਿਲਕੁਲ।
ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ ਗੜ੍ਹ ਹੈ ਤੇ ਕੁਝ ਨਹੀਂ ਪਤਾ ਲੱਗ ਰਿਹਾ।
ਹੂੰ ਅੱਛਾ ਭਾਈ ਮਨਪ੍ਰੀਤ ਸਿੰਘ ਜੀ, ਲੱਗਦਾ ਹੈ ਕਿ
ਆ ਦੇਖੋ ਜਾਲੇ ਕਿੰਨੇ ਨੇ, ਆ ਤਾਜ਼ੇ ਤਾਜ਼ੇ ਜਾਲੇ ਨੇ ਦੇਖੋ।
ਬਿਲਕੁਲ ਇਹ ਕਿਤੇ ਨਾ ਕਿਤੇ ਦੁੱਖ ਵੀ ਹੁੰਦਾ ਹੈ ਕਿ ਸਾਡੀਆਂ ਵਿਰਾਸਤਾਂ ਜਿਹੜੀਆਂ ਨੇ।
ਕਹਿੰਦੇ ਨੇ ਕਿ ਹਿਸਟੋਰੀਕਲ ਜਿਹੜੀਆਂ ਹੁੰਦੀਆਂ ਨੇ ਕੰਧਾਂ, ਉਹਨਾਂ ਦੇ ਉੱਤੇ ਐਸਾ ਮਟੀਰੀਅਲ ਦੀ ਵਰਤੋਂ ਹੁੰਦੀ ਜਿਹੜਾ ਬੜਾ ਕੋਸਟਲੀ ਹੁੰਦਾ ਵਾ, ਚੂਨਾ ਪੱਥਰ ਜਿਹਨੂੰ ਕਹਿੰਦੇ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਇਸ ਮਿੱਟੀ ਦੇ ਉੱਤੇ ਦੇਖ ਲਓ, ਜਿਹੜਾ ਚੂਨਾ ਪੱਥਰ ਵਰਤਿਆ ਗਿਆ ਇੰਨਾ ਮਹਿੰਗਾ, ਉਹਦੇ ਉੱਤੇ ਅਸੀਂ ਚੌਕ ਦੇ ਨਾਲ ਆਸ਼ਿਕਾਂ ਨੇ ਤਾਂ ਫਿਰ ਲਿਖਣਾ ਹੀ ਹੈ ਜੀ। ਉਹਨਾਂ ਦਾ ਵੇਖੋ, ਜਿੱਥੇ ਉਹਨਾਂ ਨੂੰ ਸੁਨਸਾਨ ਜਗ੍ਹਾ ਮਿਲੀ, ਉਹ ਕਹਿੰਦੇ ਨੇ ਨਾ ਕਿ ਵੀ ਜੰਗਲਾਂ ਦੇ ਵਿੱਚ ਜਾਂ ਆਸ਼ਿਕ ਮਿਲਣਗੇ ਤੇ ਜਾਂ ਤਾਂ ਮਿਲਣਗੇ ਭੂਤ ਪ੍ਰੇਤ, ਤੇ ਇੱਥੇ ਭੂਤ ਪ੍ਰੇਤ ਵੀ ਮੌਜੂਦ ਨੇ ਤੇ ਆਸ਼ਿਕ ਵੀ ਮੌਜੂਦ ਨੇ
ਅੱਛਾ ਮਨਪ੍ਰੀਤ ਸਿੰਘ ਜੀ, ਇੱਕ ਇਹ ਤਸਵੀਰ ਤੁਸੀਂ ਦੇਖੋ ਜੋ ਲਿਖਿਆ ਹੋਇਆ ਇੱਥੇ ਕਿ ਮੈਂ ਤੇਰੇ ਪਿਆਰ 'ਚ ਪਾਗਲ ਹਾਂ।
ਜੀ। ਮੈਂ ਤੇਰੇ ਪਿਆਰ ਮੇ ਐਸੇ ਪਾਗਲ ਹੂੰ,
ਹੂੰ ਤਾਂ ਇਹ ਦਿਲ ਬਣਾ ਕੇ ਵਿੱਚ ਨਾਮ ਲਿਖ ਕੇ ਜੋ ਇੱਥੇ ਹਾਲਾਤ ਬਣਾਏ ਗਏ ਨੇ, ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਸਰਕਾਰ ਇਸ ਦੇ ਉੱਤੇ ਅਣਗਹਿਲੀ ਤਾਂ ਵਰਤ ਰਹੀ ਹੈ, ਇਸ ਨੂੰ ਨਜ਼ਰਅੰਦਾਜ਼ ਕਰ ਰਹੀ ਹੈ, ਪਰ ਲੱਗਦਾ ਕਿ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ।
ਵਿੱਚ ਨਾਮ ਲੈ ਕੇ।
ਜਿਵੇਂ ਆ ਦੇਖੋ, ਹਰਸ਼ ਤੇ ਮੀਤ ਜੋ ਨਾਮ ਲਿਖਿਆ ਦਿਲ ਲਗਾ ਕੇ,
ਆਹ ਦੇਖੋ ਜੀ, ਪੱਕੇ ਪੱਕੇ ਨਿਸ਼ਾਨ ਨੇ, ਚੂਨਾ ਪੱਥਰ ਖਰਾਬ ਕਰ ਦਿੱਤਾ ਗਿਆ। ਜਿਹੜਾ ਦੇਖੋ ਚੂਨਾ ਪੱਥਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਯਾਦਾਂ ਨੇ ਇਹਨਾਂ ਦੇ ਵਿੱਚ, ਇਹ ਕੰਧਾਂ ਯਾਦਾਂ ਨੇ,
ਹੂੰ ਇਹ ਜਿਵੇਂ ਦਿਲ ਬਣਾਏ ਗਏ ਨੇ ਜੀ।
ਇਹ ਸਾਰੀਆਂ ਯਾਦਾਂ ਨੇ ਲਖਾਰੀ ਸਾਹਿਬ। ਦੇਖੋ
ਇਹ ਜੇ ਜਿੰਨੀਆਂ ਜਿੰਨੀ ਪੌੜੀਆਂ ਉੱਪਰ ਚੜ੍ਹ ਕੇ ਆਈਆਂ, ਸਾਰਿਆਂ ਦੇ ਉੱਤੇ ਕਿਤੇ ਨਾ ਕਿਤੇ ਦਿਲ ਲਗਾ ਕੇ ਕੋਈ ਨਾ ਕੋਈ ਚੀਜ਼ ਦੇ ਉੱਤੇ ਇਸ ਤਰੀਕੇ ਦੀ ਬਣਤਰ ਹੀ ਇਸ ਤਰੀਕੇ ਦੀ ਬਣਾਤੀ ਹੈ ਕਿ ਜਿਹੜਾ ਚੂਨਾ ਪੱਥਰ ਜੋ ਬਿਲਕੁਲ।
ਇੰਨਾ ਮਹਿੰਗਾ ਚੂਨਾ ਪੱਥਰ। ਆਹ ਦੇਖੋ, ਆ ਇੱਥੇ ਦੇਖੋ, ਆਕਾਸ਼ ਆਈ ਲਵ you ਜਾਨ, ਮਾਈ ਜਾਨ, ਕਿਤੇ ਮਾਈ ਜਾਨ ਹੈ, ਕਿਤੇ ਆਕਾਸ਼ ਹੈ। ਮੈਨੂੰ ਦੱਸੋ, ਇਹ ਇਮਾਰਤ ਮਹਾਰਾਜਾ ਰਣਜੀਤ ਸਿੰਘ ਦੀ ਹੋਵੇ ਤੇ ਇੱਕ ਵੀ ਨਿਸ਼ਾਨ, ਇੱਕ ਵੀ ਨਾਂ ਰਣਜੀਤ ਸਿੰਘ ਦਾ ਨਹੀਂ।
ਇੱਥੇ ਤੁਸੀਂ ਦੇਖੋ ਕਿ ਸ਼ਾਇਰੀਆਂ ਲਿਖੀਆਂ ਹੋਈਆਂ ਨੇ ਪਿਆਰ ਭਰੀਆਂ, ਦਿਲ ਲਗਾ ਲਗਾ ਕੇ,
ਅਕੇਲੇ ਬਾਜ਼ਾਰ ਮਤ ਜਾਇਆ ਕਰੋ, ਨਜ਼ਰ ਲੱਗ ਜਾਏਗੀ,
ਤੇਰੇ ਨਾਮ ਕਾ ਦੀਵਾਨਾ।
ਤੇਰੇ ਨਾਮ ਕਾ ਦੀਵਾਨਾ, ਤੇਰੇ ਘਰ ਕੋ ਫੂਕ ਦੂੰਗਾ। ਅੱਛਾ ਦੇਖੋ, ਉਹਨੇ ਲਿਖਿਆ ਕਿ ਅਗਰ ਤੂੰ ਅਕੇਲੇ ਬਾਜ਼ਾਰ ਜਾਏਂਗੀ ਤੇ ਫਿਰ ਮੈਂ ਤੇਰੇ ਘਰ ਨੂੰ ਫੂਕ ਦਵਾਂਗਾ। ਹੁਣ ਇਸ ਚੀਜ਼ ਨੂੰ ਕਿਸ ਤਰ੍ਹਾਂ ਰਿਲੇਟ ਕਰਨਾ, ਕਮੈਂਟਾਂ ਦੇ ਵਿੱਚ ਲੋਕੀ ਦੱਸਦੇ ਨੇ।
ਅੱਛਾ, ਇਹ ਜੋ ਕੰਧਾਂ ਦੇ ਹਾਲਾਤ ਬਣੇ ਹੋਏ ਨੇ, ਲੱਗਦਾ ਜੀ ਇਸ ਦੀ ਮੁਰੰਮਤ ਹੋਣੀ ਜ਼ਰੂਰੀ ਹੈਗੀ ਹੈ।
ਦੇਖੋ ਜੀ, ਅਗਰ ਇਹ ਮੱਕੀ ਲਾਜ਼ਮੀ ਸਮਝਦੇ ਮੁਰੰਮਤ ਹੋਣੀ ਹੈ ਨਾ, ਤੇ ਮੈਨੂੰ ਮੈਨੂੰ ਇਹੀ ਚੀਜ਼ ਲੱਗਦੀ ਆ ਲਖਾਰੀ ਸਾਹਿਬ, ਦੇਖੋ ਇੱਧਰ ਇੱਧਰ ਵੀ ਨਿਗਾਹ ਮਾਰੋ ਕਿ ਇਸ ਤਰ੍ਹਾਂ ਲੱਗਦੇ ਆ ਕਿ ਜਿਹੜੇ ਇਹ ਪਿੱਲਰ ਨੇ ਕਾਫੀ ਸਾਲਾਂ ਤੋਂ ਰੱਖ ਰਖਾਵ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਹੋਇਆ ਹੀ ਨਹੀਂ।
ਹੂੰ ਇਹ ਟੁੱਟ ਚੁੱਕਿਆ ਪਿੱਲਰ, ਤੁਸੀਂ ਦੇਖੋ ਇਹ ਬਿਲਕੁਲ ਹੀ ਟੁੱਟ ਚੁੱਕਿਆ।
ਦੇਖੋ
ਇਹ ਚੂਨਾ ਪੱਥਰ ਜਿਹੜਾ ਸੀ, ਇਹ ਅੱਜ ਦੀ ਇਹਦੀ ਕੀਮਤ ਵੀ ਲੋਕ ਖਰੀਦਣ ਤੋਂ ਡਰਦੇ ਨੇ ਕਿ ਸਾਡਾ ਘਰ ਵਿਕ ਸਕਦਾ ਇਸ ਦੇ ਚੱਕਰ 'ਚ, ਪਰ ਜੋ ਇੱਥੇ ਹਾਲਾਤ ਬਣੇ ਨੇ ਜਿਸ ਦੀ ਕੀਮਤ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ।
ਦੇਖੋ, ਹਾਂ, ਸਾਡਾ ਘਰ ਵਿਕ ਸਕਦਾ।
ਇਹ ਇਹ ਦੇਖੋ,
ਸਾਰੀ ਕੰਧ ਦੇਖੋ, ਸਾਰੀ ਕੰਧ ਆਹ ਦੇਖੋ ਜੀ, ਆਹ ਪੜ੍ਹ ਕੇ ਇੱਕ ਦਫਾ ਸੁਣਾ ਦਿਓ ਜਿਹੜੇ ਆਪਾਂ ਨੂੰ ਦੇਖ ਰਹੇ ਨੇ ਦਰਸ਼ਕ।
ਤੁਮੇ ਦੇਖ ਕਰ ਗੁੰਮ ਹੂੰ, ਮਤਲਬ ਜਿਸ ਤਰੀਕੇ ਨਾਲ ਇੱਥੇ ਆਏ ਤਰੀਕਾਂ ਵੀ ਪਾਈਆਂ ਹੋਈਆਂ ਨੇ, ਉਨੱਤੀ ਸਤੰਬਰ we bunk to the school. ਇਹ ਉਨੱਤੀ ਸਤੰਬਰ ਨੂੰ ਕੋਈ ਸਕੂਲ ਤੋਂ ਬੰਕ ਕਰਕੇ ਇੱਥੇ ਆਸ਼ਕੀ ਮਾਰਨ ਆਇਆ ਤੇ ਉਹ ਤਰੀਕ ਇੱਥੇ ਲਿਖੀ ਹੋਈ ਹੈ। ਤਾਂ ਇੱਕ ਵਾਰ ਇਹ ਤਸਵੀਰਾਂ ਨੇੜੇ ਕਰਕੇ ਮਨਪ੍ਰੀਤ ਜੀ ਦਿਖਾ ਦਿਓ ਕਿ ਉਨੱਤੀ ਸਤੰਬਰ ਕਿ ਮਾਪਿਓ ਬੱਚਿਆਂ ਨੂੰ ਸਕੂਲ ਪੜ੍ਹਨ ਲਈ ਭੇਜਦੇ ਨੇ, ਪਰ ਇੱਥੇ ਬੰਕ ਮਾਰ ਕੇ ਕਿ ਮਤਲਬ ਸਕੂਲਾਂ ਤੋਂ ਬੰਕ ਮਾਰ ਕੇ ਆਉਣਾ ਇੱਥੇ ਆਸ਼ਕੀ ਮਾਰਨ ਲਈ, ਉਹ ਵੀ ਲਿਖੀ ਹੈ ਯਾਦਗਾਰ ਬਣਾ ਕੇ।
ਦੇਖੋ ਜੀ, ਉਨੱਤੀ ਸਤੰਬਰ, ਇਹ ਕਿਹੜਾ ਨਿਆਣਾ ਜਿਹੜਾ ਉਨੱਤੀ ਤਰੀਕ ਨੂੰ ਭੱਜਿਆ ਘਰੋਂ? ਹਾਂ, ਇੱਥੇ ਆਸ਼ਕੀ ਮਾਰਨ ਵਾਸਤੇ।
ਤਾਂ ਇਹ ਸੇਮ ਚੌਕ ਹੈ, ਸੇਮ ਟਾਈਮ ਤੇ ਇਸ ਨੂੰ ਲਿਖਿਆ ਗਿਆ। ਤਾਂ ਇਹ ਮੇਰੇ ਖਿਆਲ ਇਹ ਜੋਤੀ ਤੇ ਜੈਸਮੀਨ ਯਾਦਵ ਤੇ ਇਹ ਹੋਰ ਵੀ
ਜੋਤੀ ਯਾਦਵ, ਜੈਸਮੀਨ। ਅੱਛਾ, ਉੱਪਰ ਦੇਖੋ, ਉੱਪਰ ਉੱਪਰ ਦੇਖੋ ਲਖਾਰੀ ਸਾਹਿਬ, किसी तुम मिलना तुमसे बातें करना बड़ा अच्छा लगता है।
ਤਾਂ ਇਹ ਹੂੰ
ਉਹ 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 ਕਿ ਮੇਰੇ ਹਿਸਾਬ ਨਾਲ ਜਿਹੜਾ ਹਿੰਦੀ ਗਾਣਾ ਸੀਗਾ ਕਿ तुमसे मिलना बातें करना अच्छा लगता है।
ਬਿਲਕੁਲ ਕਿ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਜੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਮਾਂ ਸੀਗਾ, ਉਸ ਨੂੰ ਹੁਣ ਆਸ਼ਕੀਆਂ ਦੇ ਤਬਦੀਲ ਕੀਤਾ ਜਾ ਰਿਹਾ।
ਹਾਂ,
ਉਸ ਦੇ ਵਿੱਚ ਕੀ ਲੱਗਦਾ ਅਸੀਂ ਸਾਂਭ ਕਿਵੇਂ ਸਕਦੇ ਆ?
ਆਸ਼ਕੀਆਂ ਦੇ ਅੱਡੇ ਬਣ ਗਏ ਨੇ। ਆਹ ਦੇਖੋ, ਆਹ ਆਹ ਵਾਲੀ ਤੁਸੀਂ ਜਾਲੀ ਨੂੰ ਕਿਸ ਤਰ੍ਹਾਂ ਦੇਖੋ,
ਆ ਪੱਥਰ ਹੀ ਜਿਹੜੇ ਲੋਕ ਨੇ ਇੱਥੋਂ ਪੁੱਟ ਕੇ ਲੈ ਚੁੱਕੇ ਨੇ ਇੱਥੋਂ।
ਸਾਰੀਆਂ ਚੀਜ਼ਾਂ ਮੇਰੇ ਹਿਸਾਬ ਨਾਲ ਇੱਥੋਂ ਜਾਂ ਤਾਂ ਆਸ਼ਕ ਲੈ ਗਏ ਨੇ ਤੇ ਜਾਂ ਤਾਂ ਲੈ ਗਏ ਨੇ ਨਸ਼ੇੜੀ, ਦੋ ਹੀ ਕੰਮ ਹੋ ਸਕਦੇ ਨੇ।
ਜੀ
ਅੱਛਾ, ਇੱਥੇ ਦੇਖੋ ਕਿ ਵੀ ਮੈਂ ਇਸ ਚੀਜ਼ ਨੂੰ ਪੜ੍ਹ ਕੇ ਨਹੀਂ ਸੁਣਾ ਸਕਦਾ, ਪਰ ਮੈਂ ਇਹਨਾਂ ਨੂੰ ਕਹਾਂਗਾ ਲਖਾਰੀ ਸਾਹਿਬ ਨੂੰ ਥੋੜਾ ਜਿਹਾ ਸਿਰਫ ਪੜ੍ਹ ਕੇ ਦਿਖਾਉਣ, ਕਿਉਂਕਿ ਸਾਡੇ ਫੈਮਲੀਜ਼ ਵੀ ਇਸ ਚੈਨਲ ਨੂੰ ਦੇਖਦੀਆਂ ਨੇ, ਪਰ ਮੈਂ ਇਸ ਚੀਜ਼ ਨੂੰ ਨਹੀਂ ਪੜ੍ਹਨਾ ਚਾਹੁੰਦਾ।
ਜੀ ਇਹ ਕਹਿ ਸਕਦੇ ਹਾਂ ਕਿ ਜਿਹੜੇ ਸ਼ਬਦ ਸਾਨੂੰ ਗਾਲਾਂ ਦੇ ਸ਼ਬਦ ਅਸੀਂ ਜਿਹੜੇ ਵਰਤਦੇ ਹੁੰਦੇ ਆ ਆਮ ਜ਼ਿੰਦਗੀ 'ਚ, ਜਿਹੜੇ ਲੋਕ ਗਾਲਾਂ ਕੱਢਦੇ ਨੇ, ਇਹ ਉਹ ਸ਼ਬਦ ਇੱਥੇ ਲਿਖੇ ਨੇ ਜੋ ਤੁਹਾਨੂੰ ਪੜ੍ਹ ਕੇ ਵੀ ਸੁਣਾ ਨਹੀਂ ਸਕਦੇ।
ਹਾਂਜੀ, ਮਾੜਾ ਜਿਹਾ ਉੱਤੇ ਹੱਥ ਰੱਖ ਦਿਓ ਤੇ ਫੇਰ ਮੈਂ ਥੋੜਾ ਕਲੋਜ਼ ਕਰਕੇ ਦਿਖਾ ਦੂੰਗਾ।
ਇਹ ਇਹ ਬਿਲਕੁਲ ਇਹ ਤੁਸੀਂ ਇਹ ਤਸਵੀਰਾਂ ਇੱਕ ਵਾਰ ਕਲੋਜ਼ ਕਰਕੇ ਦਿਖਾ ਦਿਓ ਕਿ ਜੋ ਇੱਥੇ ਗਾਲਾਂ ਲਿਖੀਆਂ ਹੋਈਆਂ ਨੇ, ਅਸ਼ਲੀਲਤਾ ਲਿਖੀ ਹੋਈ ਹੈ।
ਹੋ ਰਹੇ ਆ ਤੇ ਸਾਨੂੰ ਪਤਾ ਹੀ ਨਹੀਂ ਆ।
ਮਨਪ੍ਰੀਤ ਜੀ, ਇਹ ਦੇਖੋ ਇੱਕ ਵਾਰ ਲੱਗਦਾ ਨਹੀਂ ਜਿਸ ਤਰੀਕੇ ਨਾਲ ਇੱਥੇ ਸੁਨਸਾਨ ਹੈ, ਲੋਕਾਂ ਨੇ ਇੱਥੇ ਅੱਜ ਇੱਥੇ ਆਸ਼ਕਾਂ ਮਰਨ ਲਈ ਲੋਕੀ ਹੋਟਲ ਬੁੱਕ ਕਰਦੇ ਸੀਗੇ, ਅੱਜ ਇੱਥੇ ਬਣਾ ਲਿਆ ਅੱਡਾ ਵਿਰਾਸਤਾਂ ਨੂੰ।
ਆ ਦੇਖੋ ਜੀ, ਉੱਥੇ ਉੱਥੇ ਦੇਖੋ ਕੀ ਲਿਖਿਆ, ਕਭੀ ਛੋੜ ਮਤ ਜਾਣਾ।
ਜੀ ਬਿਲਕੁਲ। ਇਹ
ਹੁਣ ਪਤਾ ਨਹੀਂ ਕਿੰਨੂੰ ਕੌਣ ਛੱਡ ਕੇ ਚਲੇ ਗਿਆ।
ਕਿ ਅੱਜ ਕੱਲ ਮੇਰੇ ਖਿਆਲ ਜ਼ਿੰਦਗੀ
ਅੱਛਾ, ਇਹ ਦੇਖੋ ਸਾਹਮਣੇ ਸਾਹਮਣੇ ਇੱਕ ਤਸਵੀਰ ਦਿਖ ਰਹੀ ਹੈ, ਇਹ ਚਰਿੱਤਰ ਸਾਫ਼-ਸਾਫ਼ ਦਿਖ ਰਿਹਾ, ਅਸੀਂ ਅਸੀਂ ਨਹੀਂ ਦਿਖਾ ਸਕਦੇ ਕਿਉਂਕਿ ਇੰਨੀ ਅਸ਼ਲੀਲਤਾ, ਕੁਛ ਨਾ ਕੋਈ ਚੀਜ਼ਾਂ
ਜੀ ਬਿਲਕੁਲ। ਮਨਪ੍ਰੀਤ ਜੀ, ਮੈਨੂੰ ਲੱਗਦਾ ਕਿ ਅੱਜ ਕੱਲ ਜੇ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ ਤਾਂ ਜ਼ਮਾਨਾ ਸਿਰਫ ਦੋ ਚੀਜ਼ਾਂ ਨਾਲ ਚੱਲ ਰਿਹਾ, ਆਸ਼ਕੀ ਤੇ ਦੂਜਾ ਨਸ਼ੇ।
ਨਸ਼ੇ ਦੇ ਉੱਤੇ।
ਤਾਂ ਇਹ ਤਸਵੀਰਾਂ ਜੇਕਰ ਕਹਿ ਦਈਏ ਤਾਂ
ਦੇਖੋ ਇੱਥੋਂ ਕਿੰਨੀਆਂ ਖੂਬਸੂਰਤ ਹੈ ਨੇ ਇਸ ਮੁੰਸ਼ੀ ਖਾਨੇ ਦੀਆਂ। ਅਸੀਂ ਉੱਪਰ ਨੂੰ ਆ ਗਏ ਹਾਂ ਤੀਸਰੀ ਮੰਜ਼ਲ ਤੇ।
ਕਿ ਇੱਕ ਵਾਰ ਇਹ ਹਰਿਆਲੀ ਦੀਆਂ ਤਸਵੀਰਾਂ ਮਨਪ੍ਰੀਤ ਜੀ ਦਿਖਾ ਦਿਓ ਵੀ ਜੋ ਇੱਥੇ ਹਾਲਾਤ ਨੇ।
ਆਹ ਦੇਖੋ ਜੀ, ਆਹ ਦੇਖੋ ਪਹਿਲਾਂ, ਆਹ ਆਹ ਦੇਖੋ ਲਖਾਰੀ ਸਾਹਿਬ, ਦੇਖੋ ਨਸ਼ੇ ਕਰਨ ਲਈ
ਬਿਲਕੁਲ, ਇਹ ਨਸ਼ੇ ਕਰਨ ਲਈ ਵੀ ਇੱਥੇ ਲੋਕ ਆ ਉੱਪਰ। ਮਨਪ੍ਰੀਤ ਜੀ, ਇੱਕ ਵਾਰ ਇਹ ਤਸਵੀਰਾਂ
ਕਿਤਨੀ ਹਰਿਆਲੀ ਆ ਦੇਖੋ।
ਇੱਕ ਵਾਰ ਇਹ ਤਸਵੀਰਾਂ ਦਿਖਾ ਦਿਓ ਜੀ, ਜੋ ਇੱਥੇ ਨਸ਼ੇ ਨਾਲ ਹਾਲ ਕੀਤੇ ਹੋਏ ਨੇ ਲੋਕਾਂ ਨੇ।
ਆਹ ਦੇਖੋ ਜੀ, ਆਹ ਵਾਲੇ ਪੈਕਟ ਪਤਾ ਨਹੀਂ ਇਹਦੇ ਵਿੱਚ ਕੀ ਕੀ ਸੀਗਾ ਕੀ ਨਹੀਂ ਸੀਗਾ।
ਤਾਂ ਕਿਤੇ ਨਾ ਕਿਤੇ ਜੇ ਨਸ਼ਾ ਨਹੀਂ ਹੁੰਦਾ ਤਾਂ ਇੱਥੇ ਮਾਚਿਸ ਦੀਆਂ ਤੀਲੀਆਂ ਕੀ ਕਰਦੀਆਂ ਨੇ? ਦੁਨੀਆ ਦੇਖ ਰਹੀ ਹੈ। ਕਹਿ ਸਕਦੇ ਹਾਂ ਵੀ ਜੇਕਰ ਸਾਰੇ ਬੰਨੇ ਹਰਿਆਲੀ ਹੈਗੀ ਹੈ ਤਾਂ ਮੁੰਸ਼ੀ ਘਰ ਤੋਂ ਹਰ ਨਜ਼ਾਰਾ ਦੇਖ ਕੇ ਬਹੁਤ ਵਧੀਆ ਲੱਗਦਾ। ਅੱਛਾ ਮਨਪ੍ਰੀਤ ਜੀ, ਇੱਕ ਰਸਤਾ ਦੇਖਿਆ ਸੀ ਜਿੱਥੇ ਉੱਤੇ ਗੁੰਮਤ ਦੇ ਉੱਤੇ ਕੁਝ ਲਿਖਿਆ ਹੋਇਆ ਸੀਗਾ, ਅਸ਼ਲੀਲ ਸ਼ਬਦ ਲਿਖੇ ਸੀਗੇ, ਉਹ ਵੀ ਗੁੰਮਤ ਇੱਕ ਵਾਰ ਦੇਖਦੇ ਆ ਕਿਉਂਕਿ ਇੱਥੇ ਟੂਰਿਸਟ ਆਉਂਦੇ ਨੇ, ਘੁੰਮਣ ਲਈ ਵੀ ਆਉਂਦੇ ਨੇ।
ਇਹਨਾਂ ਇਹਨਾਂ ਨਾਲ ਗੱਲਬਾਤ ਕਰਨੀ। ਹਾਂਜੀ ਹਾਂਜੀ, ਪਰ ਦੇਖੋ ਲਖਾਰੀ ਸਾਹਿਬ, ਦੇਖੋ ਇਹਨਾਂ ਨੇ ਆਹ ਵਾਲੀਆਂ ਚੀਜ਼ਾਂ ਵੀ ਨਹੀਂ ਛੱਡੀਆਂ, ਇੱਥੇ ਨਾਲ ਨਾਲ ਵੀ ਕੁਝ ਅਸ਼ਲੀਲਤਾ ਦੀ ਪ੍ਰਦਰਸ਼ਨੀ ਆ।
ਤਾਂ ਹੂੰ
ਦੇਖੋ
ਸਾਡੀ ਵੀ ਪ੍ਰਸ਼ਾਸਨ ਨੂੰ ਇਹ ਅਪੀਲ ਹੈ ਕਿ ਕਿਤੇ ਨਾ ਕਿਤੇ ਇਸ ਦੀ ਦੇਖ ਰੇਖ ਦੇ ਲਈ ਲਿਆਂਦਾ ਜਾਵੇ।
ਆਹ ਦੇਖੋ ਉੱਪਰ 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 ਵੀ ਚੀਜ਼ਾਂ ਲਿਖੀਆਂ ਨੇ। ਤੀਸਰੀ ਮੰਜ਼ਲ ਤੇ ਖਲੋਤੇ ਆ, ਸਾਹਮਣੇ ਮੇਰੇ ਹਿਸਾਬ ਨਾਲ ਸਮਰ ਪੈਲਸ ਆ ਜੀ,
ਸਮਰ ਪੈਲਸ ਮਹਾਰਾਜਾ ਰਣਜੀਤ ਸਿੰਘ, ਇੱਕ ਵਾਰ ਜ਼ੂਮ ਕਰਕੇ ਦਿਖਾ ਦਿਓ ਤਸਵੀਰਾਂ। ਇਹ ਮਹਾਰਾਜਾ ਰਣਜੀਤ ਸਿੰਘ, ਇੱਥੇ ਮਹਾਰਾਣੀ ਜਿੰਦ ਕੌਰ ਵੀ ਰਹਿੰਦੇ ਸੀਗੇ ਨਾਲ।
ਸਾਹਮਣੇ ਸਮਰ ਪੈਲਸ ਹੈ।
ਹੂੰ ਬਿਲਕੁਲ, ਥੱਲੇ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ। ਮਨਪ੍ਰੀਤ ਜੀ ਆਣਾ ਇੱਕ ਵਾਰ ਲੋਕਾਂ ਨਾਲ ਗੱਲਬਾਤ ਕਰਕੇ ਅਸੀਂ ਦਿਖਾਉਂਦੇ ਆ ਵੀ ਲੋਕ ਕੀ ਸੋਚਦੇ ਨੇ ਜਾਂ ਜਿਹੜੇ ਇੱਥੇ ਡੇਲੀ ਆਉਂਦੇ ਨੇ ਸੈਰ ਕਰਨ ਦੇ ਲਈ, ਵਾਤਾਵਰਨ ਖੂਬਸੂਰਤ ਦੇਖਣ ਦੇ ਲਈ, ਉਹ ਕੀ ਇੱਥੇ ਤੰਗ ਹੁੰਦੇ ਨੇ ਨਸ਼ੇੜੀਆਂ ਤੋਂ, ਆਸ਼ਿਕਾਂ ਤੋਂ? ਅਹ ਵੀਰੇ, ਕੀ ਨਾਮ ਹੈ ਜੀ ਆਪਣਾ? ਅੱਛਾ ਭਾਈ ਸਾਹਿਬ, ਕਿਵੇਂ ਦੇਖਦੇ ਹੋ ਜੀ ਇੱਥੇ ਅਹ ਆਸ਼ਕੀਆਂ ਮਾਰਨ ਲਈ ਬੜੇ ਬੱਚੇ ਆਉਂਦੇ ਨੇ ਇੱਥੇ?
ਬਹੁਤ ਜ਼ਿਆਦਾ ਭਾਅ ਜੀ ਸਕੂਲ ਦੇ।
ਹੂੰ ਤਾਂ ਕਹਿ ਸਕਦੇ ਆ ਕਿ ਭਾਈ ਸਾਹਿਬ, ਜੋ ਇੱਥੇ ਹਾਲਾਤ ਬਣੇ ਨੇ, ਮਹਾਰਾਜਾ ਰਣਜੀਤ ਸਿੰਘ ਜੀ ਦੀ ਵਿਰਾਸਤ ਹੈ, ਇਹ ਮੁੰਸ਼ੀ ਘਰ ਹੈ, ਖਜ਼ਾਨਾ ਰੱਖਿਆ ਜਾਂਦਾ ਸੀਗਾ ਇੱਥੇ, ਤੇ ਜਿਹੜੀ ਆਸ਼ਕੀ ਮਾਰੀ ਜਾ ਰਹੀ ਹੈ, ਕਿਤੇ ਨਾ ਕਿਤੇ ਲੱਗਦਾ ਦੁੱਖ ਹੁੰਦਾ।
ਹਾਂਜੀ ਹਾਂਜੀ। ਬਿਲਕੁਲ ਜੀ, ਸਹੀ ਗੱਲ, ਸਹੀ ਗੱਲ ਹੈ ਭਾਅ ਜੀ।
ਹੂੰ ਅੱਛਾ, ਇੱਥੇ ਨਸ਼ੇ ਵੀ ਬੜੇ ਲੋਕ ਕਰਦੇ ਹੋਣਗੇ?
ਨਸ਼ੇ ਆ, ਹਾਂਜੀ ਭਾਅ ਜੀ।
ਕਿੰਨੇ ਕੁ ਬੰਦੇ ਆਉਂਦੇ ਆ ਡੇਲੀ ਨਸ਼ੇ ਕਰਨ ਵਾਲੇ?
ਪਤਾ ਨਹੀਂ ਵੀਰੇ, ਮੈਂ ਨਾ ਜੋਬ ਦਾ ਪਤਾ ਕਰਨ ਆਇਆ ਸੀ ਲਾਗੇ ਕਿਤੇ, ਤਾਂ ਕਰਕੇ ਮੈਨੂੰ ਪਤਾ ਨਹੀਂ।
ਹੂੰ ਨਹੀਂ, ਬਟ ਫੇਰ ਵੀ ਇੱਥੇ ਤੁਸੀਂ ਆਉਂਦੇ ਹੋਗੇ।
ਨਹੀਂ ਨਹੀਂ, ਉਹ ਸਾਲ ਛੇ ਮਹੀਨਿਆਂ ਬਾਅਦ ਕਿਤੇ ਆ ਜਾਈਏ ਜਾਂ ਲਾਗੇ ਛਾਗੇ ਕੋਈ ਕੰਮ ਪੈ ਜਾਏ ਨਾ, ਫਿਰ ਆ ਜਾਈਏ ਫਿਰ।
ਹੂੰ ਤਾਂ ਬਿਲਕੁਲ ਟੂਰਿਸਟ ਇੱਥੇ ਆਉਂਦੇ ਨੇ, ਬੱਚੇ ਇੱਥੇ ਆਉਂਦੇ ਨੇ, ਕਿਉਂਕਿ ਜੋ ਖੂਬਸੂਰਤ ਵਾਤਾਵਰਨ ਇੱਥੋਂ ਦੇਖਦਾ।
ਨਹੀਂ, ਨਾ ਨਾ।
ਤਾਂ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਭੈਣੇ ਤੁਹਾਡਾ?
ਤਮਨਪ੍ਰੀਤ ਕੌਰ।
ਤੁਸੀਂ ਕਿਵੇਂ ਦੇਖਦੇ ਹੋ ਇੱਥੇ ਤੁਸੀਂ ਅੱਜ ਪਹੁੰਚੇ ਹੋ, ਖੂਬਸੂਰਤ ਇੱਥੋਂ ਵਾਤਾਵਰਨ ਦੇਖ ਲਿਆ, ਮਹਾਰਾਜਾ ਰਣਜੀਤ ਸਿੰਘ ਜੀ ਦੀ ਵਿਰਾਸਤ ਹੈ, ਪਰ ਜੋ ਆਸ਼ਕੀ ਦਾ ਅੱਡਾ, ਨਸ਼ੇੜੀਆਂ ਦਾ ਅੱਡਾ ਬਣਦਾ ਜਾ ਰਿਹਾ, ਉਸ ਤੇ ਕੀ ਕਹਿਣਾ ਚਾਹੁੰਦੇ ਹੋ?
ਉਸ 'ਤੇ ਮੈਂ ਕਹਿਣਾ ਚਾਹੂੰਗੀ ਵੀ ਪਹਿਲਾਂ ਤਾਂ ਗਵਰਮੈਂਟ ਨੂੰ ਇੱਦਾਂ ਕਰਨਾ ਚਾਹੀਦਾ ਆ ਵੀ ਇੱਥੇ ਬੋਰਡਸ ਲਾਉਣ ਵੀ ਇੱਥੇ ਇਹ ਚੀਜ਼ਾਂ ਅਲਾਊਡ ਹੀ ਨਹੀਂ ਆ।
ਹੂੰ
ਬਾਕੀ ਇੱਥੇ ਹੋਰ ਬੋਰਡ ਲਾਉਣੇ ਚਾਹੀਦੇ ਆ ਵੀ ਇਤਿਹਾਸ ਲੋਕਾਂ ਨੂੰ ਪਤਾ ਲੱਗੇ। ਠੀਕ ਹੈ, ਇੱਥੇ ਜੋ ਜਿਵੇਂ ਕੰਧਾਂ 'ਤੇ ਲਿਖਿਆ ਹੁੰਦਾ, ਉਹ ਚੀਜ਼ਾਂ ਨੂੰ ਰੋਕਣਾ ਚਾਹੀਦਾ ਆ।
ਹੂੰ।
ਅਤੇ ਹੋਰ ਲੋਕਾਂ ਨੂੰ ਆਉਣਾ ਚਾਹੀਦਾ, ਪਤਾ ਕਰਨਾ ਚਾਹੀਦਾ, ਬਹੁਤ ਸੋਹਣੀ ਜਗ੍ਹਾ ਹੈ।
ਤੁਸੀਂ ਇੱਥੋਂ ਦੇਖ ਰਹੇ ਹੋ, ਵਿਊ ਕਾਫੀ ਸੋਹਣਾ ਹੈ ਤੇ ਆਉਂਦੇ ਹਨ ਲੋਕ, ਵੀਡੀਓਜ਼ ਫੋਟੋ ਖਿੱਚਣ ਲਈ ਆਉਂਦੇ ਨੇ, ਪਰ ਜਦੋਂ ਤੁਸੀਂ ਉੱਪਰ ਆਏ, ਕੰਧਾਂ ਤੇ ਜੋ ਲਿਖਿਆ ਹੋਇਆ ਜਾਂ ਜੋ ਅਸ਼ਲੀਲ ਤਸਵੀਰਾਂ ਬਣਾਈਆਂ ਹੋਈਆਂ ਨੇ, ਦੁੱਖ ਲੱਗਦਾ ਕਿਤੇ ਨਾ ਕਿਤੇ, ਨਜ਼ਰਾਂ ਦੂਜੇ ਪਾਸੇ ਨੂੰ ਜਾਂਦੀਆਂ ਨੇ ਵੀ ਯਾਰ ਗਲਤ ਜਗ੍ਹਾ ਤੇ ਆਏ ਹਾਂ ਅਸੀਂ।
ਹੂੰ ਬਹੁਤ ਹੁੰਦਾ ਤਾਂ ਹੈ ਮਨ 'ਚ, ਅਤੇ ਦੱਸਣਾ ਵੀ ਚਾਹਵਾਂਗੇ ਲੋਕਾਂ ਨੂੰ ਵੀ ਇੱਦਾਂ ਨਾ ਕਰੋ, ਅਤੇ ਲੋਕ ਅਗਰ ਥੋੜ੍ਹੇ ਸਿਆਣੇ ਹੋਣ, ਇੱਦਾਂ ਨਾ ਕਰਨ, ਬਹੁਤ ਚੰਗਾ ਲੱਗੂਗਾ।
ਤੁਹਾਡਾ ਕੀ ਨਾਮ ਆਪਣੇ?
ਸਰਗੁਰੂ।
ਕਿਵੇਂ ਦੇਖਦੇ ਹੋ ਜੋ ਇੱਥੇ ਹਾਲਾਤ ਬਣੇ ਹੋਏ ਨੇ?
ਇੱਥੇ ਜੇ ਮਤਲਬ ਕਿ ਇਹ ਚੀਜ਼ ਜਦੋਂ ਆਪਾਂ ਵੇਖਦੇ ਆ ਨਾ, ਜਿੱਦਾਂ ਹੁਣ ਆ ਸਾਨੂੰ ਹੁੰਦਾ ਕਿ ਯਾਰ ਇੱਦਾਂ ਕਿਉਂ ਕਰਦੇ ਆ। ਅੱਜ ਕੱਲ੍ਹ ਜਿਹੜਾ ਮਾਹੌਲ ਆ ਨਾ, ਉਹ ਇੱਦਾਂ ਹੀ ਡਿਵੈਲਪ ਹੋ ਗਿਆ ਕਿ ਸਾਰੇ ਇਹਨੂੰ ਨਾ ਕਾਮਨ ਜਿਹੀ ਚੀਜ਼ ਲੈ ਲੈਂਦੇ ਆ, ਠੀਕ ਹੈ।
ਹੂੰ
ਤੇ ਹੁਣ ਜਿਵੇਂ ਹੁਣ ਅਸੀਂ ਵੀ ਇੱਥੇ ਆਉਣਾ ਸੀ, ਸਾਨੂੰ ਡਰ ਵੀ ਸੀਗਾ ਕਿ ਆਪਾਂ ਗਏ ਕਿੱਦਾਂ ਮੰਡੀਰ ਹੋਊਗੀ, ਅਸੀਂ ਇੱਕ ਸ਼ੂਟ ਕਰਨਾ, ਪ੍ਰੋਜੈਕਟ ਅਸੀਂ ਕਰਨਾ ਆ, ਹਨਾ।
ਹੂੰ
ਸਾਨੂੰ ਪਤਾ ਹੈ ਕਿ ਆਪ- ਆਪਾਂ ਸਹੀ ਆ, ਬਟ ਸਮਟਾਈਮਸ ਕੀ ਹੁੰਦਾ, ਪੇਰੈਂਟਸ ਦੇ ਮਨ 'ਚ ਆ ਜਾਂਦਾ ਕਿ ਸਾਡੇ ਬੱਚੇ ਗਏ ਆ, ਉਹ ਪਤਾ ਨਹੀਂ ਸੇਫ ਹੁੰਦੇ ਕਿ ਨਹੀਂ।
ਬਿਲਕੁਲ।
ਹੁਣ ਜਿਵੇਂ ਮੇਰੇ ਫਾਦਰ ਵੀ ਆਏ ਹੋਏ ਆ, ਹੁਣ ਉਹ ਸਾਡੇ ਫਾਦਰ ਨਾਲ ਨੇ ਤਾਂ ਕਰਕੇ ਅਸੀਂ ਸੇਫ ਫੀਲ ਕਰ ਰਹੇ ਹਾਂ। ਪਰ ਜਿ- ਜਿੱਧਰ ਜਿੱਧਰ ਗਏ ਆ, ਜਿੱਧਰ ਜਿੱਧਰ ਗਏ, ਮੋਸਟਲੀ ਬੋਇਜ਼ ਹੀ ਸੀਗੇ ਜਾਂ ਗਰਲਸ ਬੋਇਜ਼ ਸਾਰੇ ਇਕੱਠੇ ਬੈਠੇ ਸੀਗੇ।
ਹੂੰ
ਪਰ ਸਾਨੂੰ ਵੀ ਹੁੰਦਾ ਵਾ ਕਿ ਯਾਰ ਆ ਆਹ ਅਸੀਂ ਠੀਕ ਆ, ਸਾਡੇ ਮਨ 'ਚ ਵੀ ਫਿਰ ਉਹ ਚੀਜ਼ ਆਉਂਦੀ ਆ ਕਿ ਯਾਰ ਇੱਦਾਂ ਕਿਉਂ ਕਰਦੇ ਹੈ ਨਾ।
ਸਾਡੇ ਪੇ ਉਹਨਾਂ ਦੇ ਪੇਰੈਂਟਸ ਨੂੰ ਵੀ ਥੋੜ੍ਹਾ ਚਾਹੀਦਾ ਸਮਝਾਉਣ, ਉਹ ਵੀ ਸਮਝਾਉਂਦੇ ਹੋਣਗੇ, ਬਟ ਹੁਣ ਅੱਜ ਕੱਲ੍ਹ ਦੇ ਬੱਚਿਆਂ ਦੇ ਆਪਣੀ ਥਿੰਕਿੰਗ ਇੱਕ ਨਵੀਂ ਆ ਗਈ ਹੈ।
ਹੂੰ ਲੱਗਦਾ ਕਿ ਇੱਥੇ ਪ੍ਰਸ਼ਾਸਨ ਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ ਇੱਥੇ?
ਬਿਲਕੁਲ ਜ਼ਰੂਰ ਦੇਣੀ ਚਾਹੀਦੀ ਤਾਂ ਕਿ ਉਹ ਬੱਚਿਆਂ ਨੂੰ ਰੋਕਣ ਤੇ ਉਹਨਾਂ ਨੂੰ। ਜੇ ਉਹ ਕਈ ਸਿਕਿਉਰਿਟੀ ਗਾਰਡਸ ਅਗਰ ਆਉਂਦੇ ਵੀ ਆ ਤਾਂ ਉਹ ਆਪਣੇ ਆਪ 'ਚ ਹੀ ਰਹਿੰਦੇ ਆ, ਉਹਨਾਂ ਨੂੰ ਹੁੰਦਾ ਵਾ ਕਿ ਚੱਲ ਛੱਡੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਟ ਇੱਕ ਸਿਕਿਉਰਿਟੀ ਗਾਰਡਸ ਇੱਦਾਂ ਦੇ ਹੋਣੇ ਚਾਹੀਦੇ ਨੇ ਜਿਹੜੇ ਕਿ ਪੂਰੇ ਸਟ੍ਰਿਕਟਨੈਸ ਰੱਖਣ, ਕਿ ਜਿਹੜੇ ਸਟ੍ਰਿਕਟ ਹੋਣ ਪੂਰੇ, ਕਿ ਉਹ ਕਹਿ ਸਕਣ
ਬਿਲਕੁਲ,
ਉਹਨਾਂ ਦਾ ਡਰ ਹੋਣਾ ਚਾਹੀਦਾ।
ਹਾਂ ਕਿ ਉੱਦਾਂ ਸਟ੍ਰਿਕਟ ਬੰਦੇ ਹੋਣਗੇ ਕਿ ਆਪਾਂ ਉੱਧਰਲੀ ਜਗ੍ਹਾ 'ਤੇ ਨਹੀਂ ਜਾਣਾ, ਅਗਰ ਜਾਣਗੇ ਕਿਤੇ ਕਿ ਸਹੀ ਜਗ੍ਹਾ 'ਤੇ ਹੀ ਜਾਣਾ।
ਵੱਡਾ ਫੀਲਡ। ਧੰਨਵਾਦ ਭੈਣੇ। ਤਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਦੁੱਖ ਹੁੰਦਾ ਹੈ। ਮਨਪ੍ਰੀਤ ਸਿੰਘ ਜੀ, ਕਿਵੇਂ ਦੇਖਦੇ ਹੋ ਜੋ ਹਾਲਾਤ ਇੱਥੇ ਬਣ ਗਏ ਨੇ? ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਵਿਰਾਸਤਾਂ ਨੇ, ਜਿੱਥੇ ਖਜ਼ਾਨਾ ਰੱਖਿਆ ਹੁੰਦਾ ਸੀਗਾ ਮੁੰਸ਼ੀ ਘਰ ਦੇ ਵਿੱਚ, ਹੁਣ ਆਸ਼ਕੀ ਦਾ ਅੱਡਾ ਤੇ ਨਸ਼ੇੜੀਆਂ ਦਾ ਅੱਡਾ ਬਣਦਾ ਜਾ ਰਿਹਾ।
ਅ ਦੇਖੋ, ਮੈਂ ਇੱਕ ਨਾ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ ਵਾ, "हवस के बंदे वफा को बेच देते हैं, उस खुदा के घर का क्या कहिए, वो तो खुदा को भी बेच देते हैं।" ਤੇ ਮੈਨੂੰ ਲੱਗਦਾ ਕਿ ਵੀ ਲੋਕਾਂ ਨੇ ਆਪਣੀ ਜ਼ਮੀਰ ਵਾਕਈ ਵੇਚ ਦਿੱਤੀ ਹੈ ਤੇ ਉਹਨਾਂ ਦੀਆਂ ਜ਼ਮੀਰਾਂ ਇਸ ਤਰ੍ਹਾਂ ਵਿਕ ਗਈਆਂ ਨੇ ਕਿ ਸਿਰਫ ਇੱਕ ਹਵਸ ਹੀ ਰਹਿ ਗਈ ਹੈ ਕਿ ਜਿਹੜੀ ਇੱਕ ਮਨੁੱਖ ਨੂੰ ਚਲਾਉਣ ਲਈ ਆ। ਹਾਲੇ ਤਾਂ ਕਾਫੀ ਸਾਧਨ ਨੇ। ਤੇ ਇਸ ਵਾਸਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਜਿੱਥੇ ਕਾਬਲ ਕੰਧਾਰ ਤੱਕ ਰਾਜ ਕੀਤਾ ਆਪਣੇ ਸਾਥੀਆਂ ਦੇ ਨਾਲ, ਜਿਹੜੇ ਰਾਜ ਦੇ ਸਥਾਪਿਤ ਕਰਨ ਵਾਸਤੇ ਉਹਨਾਂ ਨੇ ਖੂਨ ਪਸੀਨਾ ਇੱਕ ਕਰ ਦਿੱਤਾ, ਆਪਣੇ ਘਰ ਪਰਿਵਾਰ ਸਾਰੇ ਛੱਡੇ, ਪਰ ਉਸ ਵਿਰਾਸਤ ਦੇ ਅੱਜ ਅਸੀਂ ਖਲੋਤੇ ਆ ਤੇ ਉਹ ਵਿਰਾਸਤ ਅੱਜ ਆਸ਼ਕਾਂ ਦਾ, ਨਸ਼ੇੜੀਆਂ ਦਾ ਅੱਡਾ ਬਣ ਚੁੱਕੀ ਹੈ। ਬੜੀ ਇਹ ਮਾੜੀ ਕਿਸਮਤ ਹੈ ਇਸ ਪੰਜਾਬ ਦੇ ਲਈ। ਤੇ ਅਤੇ ਤੇ ਅਸੀਂ ਗੱਲ ਕਰਦੇ ਹਾਂ ਵਰਲਡ ਵਾਈਡ ਖਾਲਸੇ ਰਾਜ ਦੀਆਂ, ਤੇ ਖਾਲਸਾ ਰਾਜ ਕਿੱਦਾਂ ਆ ਜਾਏਗਾ? ਖਾਲਸਾ ਰਾਜ ਕਦੀ ਵੀ ਇਦਾਂ ਨਹੀਂ ਆਏਗਾ। ਖਾਲਸਾ ਰਾਜ ਉਦੋਂ ਆਏਗਾ ਜਦੋਂ ਖਾਲਸੇ ਦੀਆਂ ਜਿਹੜੀਆਂ ਹਿਸਟੋਰੀਕਲ ਚੀਜ਼ਾਂ ਨੇ, ਇਤਿਹਾਸਿਕ ਚੀਜ਼ਾਂ ਨੂੰ ਸਾਂਭਿਆ ਜਾਏਗਾ। ਤੇ ਮੈਂ ਇਹੀ ਸਾਰਿਆਂ ਨੂੰ ਕਹਿਣਾ ਕਿ ਜਿਵੇਂ ਇਕਬਾਲ ਸਾਹਿਬ ਨੇ ਆਖਿਆ, "शमा हक से जो मुनव्वर ना हो, वो ये महफिल ना थी, बारिशें बहुत हुई पर ज़मीं काबिल ना थी।"
ਮਨਪ੍ਰੀਤ ਜੀ, ਜੋ ਕੰਧਾਂ ਦੇ ਉੱਤੇ ਅਸ਼ਲੀਲ ਤਸਵੀਰਾਂ ਨੇ, ਜੋ ਕੰਧਾਂ ਦੇ ਉੱਤੇ ਅਸ਼ਲੀਲ ਸ਼ਬਦ ਲਿਖੇ ਨੇ, ਗਾਲਾਂ ਤੱਕ ਲਿਖੀਆਂ ਹੋਈਆਂ ਨੇ, ਦਿਲ ਲਗਾ ਕੇ ਨਾਮ ਲਿਖੇ ਹੋਏ ਨੇ, ਉਸ ਨੂੰ ਕਿਵੇਂ ਦੇਖਦੇ ਹੋ ਜੀ?
ਜੀ ਹਾਂਜੀ, ਦੇਖੋ, ਮੈਂ ਅੱਗੇ ਵੀ ਇਹੀ ਅਰਜ਼ ਕੀਤੀ ਹੈ ਕਿ ਸੁਨਸਾਨ ਰਾਵਾਂ ਤੇ ਜਾਂ ਤਾਂ ਆਤਮਾਵਾਂ ਵਿਖਣਗੀਆਂ ਭਟਕੀਆਂ ਹੋਈਆਂ ਤੇ ਜਾਂ ਤਾਂ ਆਸ਼ਿਕ ਵਿਖਣਗੇ, ਤੇ ਇਹ ਸਾਰਾ ਆਸ਼ਿਕਾਂ ਦਾ ਜਿਹੜਾ ਗੜ੍ਹ ਬਣ ਚੁੱਕਿਆ ਹੈ। ਅੱਛਾ, ਸਭ ਤੋਂ ਵੱਡੀ ਗੱਲ, ਇਹ ਮਾਝੇ ਦੀ ਧਰਤੀ ਤੇ ਅਸੀਂ ਖਲੋਤੇ ਆ। ਉਹ ਮਾਝੇ ਦੀ ਧਰਤੀ ਜਿੰਨੇ ਆਪਣਾ ਸਹਿਯੋਗ ਜ਼ਿਆਦਾਤਰ ਜੰਗਾਂ ਦੇ ਵਿੱਚ ਦਿੱਤਾ। ਕੋਈ ਵੀ ਜੰਗ ਮਾਝੇ ਤੋਂ ਬਗੈਰ ਨਹੀਂ ਸੀ ਲੜੀ ਜਾਂਦੀ, ਪਰ ਅੱਜ ਮਾਝੇ ਦੇ ਲੋਕ ਆਸ਼ਿਕ ਬਣ ਚੁੱਕੇ ਨੇ, ਮਾਝੇ ਦੇ ਲੋਕ ਨਸ਼ੇੜੀ ਬਣ ਚੁੱਕੇ ਨੇ ਤੇ ਮਾਝੇ ਦੇ ਲੋਕ ਆਸ਼ਿਕ ਦੇ ਨਾਲ ਨਾਲ ਐਸੇ ਹਵਸ ਦੇ ਸ਼ਿਕਾਰੀ ਬਣ ਚੁੱਕੇ ਨੇ ਕਿ ਆਪਣੀ ਹਵਸ ਤਾਂ ਅੰਦਰ ਤਾਂ ਹੈ ਹੀ ਉਹਨਾਂ ਦੇ, ਪਰ ਉਹਨਾਂ ਨੇ ਇਤਿਹਾਸਿਕ ਸਥਾਨਾਂ ਦੇ ਉੱਤੇ ਲਿਖਣੀ ਸ਼ੁਰੂ ਕਰ ਦਿੱਤੀ ਹੈ। ਦੇਖੋ, ਇਹ ਬੜੀ ਸ਼ਰਮਨਾਕ ਗੱਲ ਹੈ।
ਤੇ ਇਸ ਵਾਸਤੇ ਇਸ ਮਾਝੇ ਦੀ ਧਰਤੀ ਤੇ ਅੱਜ ਜੇਕਰ ਅਸੀਂ ਮਾਝੇ ਨੂੰ ਰੀਪ੍ਰਜ਼ੈਂਟ ਕਰਦੇ ਹਾਂ, ਬਾਰ-ਬਾਰ ਰੌਲਾ ਪਾਉਂਦੇ ਹਾਂ, ਗਾਣਿਆਂ ਦੇ ਵਿੱਚ ਵੀ ਮਾਝੇ ਦਾ ਜ਼ਿਕਰ ਕੀਤਾ ਜਾਂਦਾ, ਪਰ ਮਾਝੇ ਦੇ ਜਿਹੜੇ ਇਤਿਹਾਸਿਕ ਸਥਾਨ ਨੇ ਉਹਨਾਂ ਨੂੰ ਸਾਂਭਿਆ ਨਹੀਂ ਜਾਂਦਾ। ਤੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਮਾਝੇ ਦੇ ਜਰਨੈਲ ਸੀ, ਮਝੈਲ ਸੀ, ਪਰ ਉਹਨਾਂ ਦੀ ਇਹ ਸੰਪਤੀ ਤੇ ਜੇਕਰ ਅਸੀਂ ਦੇਖੀਏ ਤੇ ਇੱਥੇ ਥਾਂ ਥਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਹਿਸਟੋਰੀਕਲ ਹਿਸਟੋਰੀਕਲ ਜਿਹੜੀ ਪਲੇਸ ਹੈ, ਇਹ ਸਾਨੂੰ ਲੱਗਦੀ ਨਹੀਂ, ਕਿਉਂਕਿ ਹਿਸਟੋਰੀਕਲ ਪਲੇਸ ਅਸੀਂ ਆਲਾ ਦੁਆਲਾ ਦੇਖਾਂਗੇ, ਆਲਾ ਦੁਆਲਾ ਸਾਨੂੰ ਇਸ ਤਰ੍ਹਾਂ ਦਿਖਦਾ ਕਿ ਇੱਥੇ ਨਾ ਮਤਲਬ ਕਿ ਲੰਡਰਪੁਣਾ ਜ਼ਿਆਦਾ ਹੁੰਦਾ ਵਾ।
ਚਾਹੇ ਗੇੜੀਆਂ ਲਗਾਉਣ ਲਈ ਬੱਚੇ ਆਏ ਹੋਏ ਨੇ। ਹੂੰ
ਲੰਡਰਪੁਣਾ ਲੋਕ ਕਰਨ ਆਉਂਦੇ ਆ, ਆਪਣੀਆਂ ਮਤਲਬ ਕਿ ਸਕੂਲਾਂ ਦੀਆਂ ਕੁੜੀਆਂ ਲੈ ਆਉਂਦੇ, ਅੱਠਵੀਂ ਨੌਵੀਂ ਦੇ ਬੱਚੇ ਵੀ ਆਉਂਦੇ ਆ।
ਅਸੀਂ ਦੇਖਿਆ ਇਹ ਚੀਜ਼ਾਂ ਨੂੰ ਬਿਲਕੁਲ, ਵੀਡੀਓ ਰਿਕਾਰਡ ਵੀ ਹੈਗੀਆਂ ਨੇ ਸਾਡੇ ਕੋਲ।
ਹਾਂ, ਬਿਲਕੁਲ ਦੇਖੀਆਂ ਅਸੀਂ ਅਸੀਂ ਸਾਰੀਆਂ ਚੀਜ਼ਾਂ ਦੇਖੀਆਂ ਨੇ, ਵੀਡੀਓ ਰਿਕਾਰਡ ਵੀ ਕੀਤੀਆਂ ਨੇ। ਤੇ ਮੈਂ ਇਹੀ ਗੱਲ ਆਲ ਵਰਲਡ ਦੇ ਵਿੱਚ ਮੈਂ ਕਿ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਵੀ ਮੈਨੂੰ ਦੇਖ ਰਹੇ ਨੇ, ਅਸੀਂ ਖਾਲਸਾ ਰਾਜ ਦੀਆਂ, ਉਹ ਅਸੀਂ ਸਿੱਖ ਪੰਥ ਦੀਆਂ ਗੱਲਾਂ ਕਰਦੇ ਹਾਂ, ਪਰ ਅਸੀਂ ਸਿੱਖ ਪੰਥ ਦੀਆਂ ਇਤਿਹਾਸਿਕ ਇਮਾਰਤਾਂ ਨੂੰ ਨਹੀਂ ਸਾਂਭ ਪਾ ਰਹੇ, ਤੇ ਫਿਰ ਅਸੀਂ ਖਾਲਸਾ ਰਾਜ ਨਹੀਂ ਕਰ ਸਕਦੇ।
ਮਨਪ੍ਰੀਤ ਜੀ, ਇੱਥੇ ਇੱਥੇ ਟੂਰਿਸਟ ਘੁੰਮਣ ਲਈ ਆਉਂਦੇ ਨੇ, ਬਹੁਤ ਖੂਬਸੂਰਤ ਵਾਤਾਵਰਣ ਵੀ ਉਹ ਦੇਖਦਾ ਇੱਥੋਂ, ਕਿਉਂਕਿ ਇਤਿਹਾਸਿਕ ਥਾਂ ਹੈਗੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਪਰ ਜੋ ਇੱਥੇ ਆਸ਼ਕਿਆਂ ਨੇ ਮਾਹੌਲ ਬਣਾ ਦਿੱਤਾ, ਇੱਥੋਂ ਤੱਕ ਕਿ ਪੱਥਰ ਤੱਕ ਇੱਥੋਂ ਪੁੱਟ ਕੇ ਲੈ ਗਏ ਨੇ, ਜਾਲੀਆਂ ਤੱਕ ਲੈ ਚੁੱਕੇ ਨੇ।
ਹਾਂ, ਪੱਥਰ ਤੱਕ ਪੁੱਟ ਕੇ ਲੈ ਗਏ। ਹਾਂ,
ਤਾਂ ਲੱਗਦਾ ਜਿੱਥੇ ਖਜ਼ਾਨਾ ਸਾਂਭਿਆ ਹੁੰਦਾ ਸੀਗਾ ਮਹਾਰਾਜਾ ਰਣਜੀਤ ਸਿੰਘ ਨੇ, ਅੱਜ ਉਹਨਾਂ ਦਾ ਹੀ ਜੋ ਵਿਰਾਸਤ ਹੈ, ਉਹਨਾਂ ਦਾ ਖਜ਼ਾਨਾ ਉਹੀ ਲੁੱਟਿਆ ਜਾ ਰਿਹਾ।
ਮੈਂ ਕਹਿੰਦਾ ਕਿ ਵੀ ਜੇਕਰ ਪ੍ਰਸ਼ਾਸਨ ਮਾੜਾ ਮੋਟਾ ਵੀ ਜੇਕਰ ਇਸ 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 ਸਥਾਨ ਦੀ ਦੇਖ ਰੇਖ ਨਾ ਕਰਦਾ, ਤੇ ਮੈਨੂੰ ਲੱਗਦਾ ਕਿ ਜਿਹੜੇ ਅਸੀਂ ਲੈਂਟਰ ਤੇ ਖਲੋਤੇ ਆ, ਕੱਲੀ ਕੱਲੀ ਇੱਟ ਪੁੱਟ ਕੇ ਲੈ ਜਾਣੀ ਸੀ ਉਹਨਾਂ, ਕਿਉਂਕਿ ਜਿਹੜੇ ਹਵਸ ਦੇ ਪੁਜਾਰੀ, ਨਸ਼ੇ ਦੇ ਪੁਜਾਰੀ ਹੁੰਦੇ ਆ, ਉਹਨਾਂ ਦਾ ਕੋਈ ਦੀਨ ਇਮਾਨ ਨਹੀਂ ਹੁੰਦਾ।
ਬਿਲਕੁਲ।
ਤੇ ਲੋਕ ਸਾਰੇ ਦੀਨ ਇਮਾਨ ਵੇਚ ਚੁੱਕੇ ਆ। ਜੋ ਰੀਲਾਂ 'ਚ ਦੇਖਦੇ ਆ, ਜੋ ਗਾਣਿਆਂ 'ਚ ਦੇਖਦੇ ਆ, ਉਹੀ ਇੰਪਲੀਮੈਂਟ ਕਰਦਾ ਨੌਜਵਾਨ। ਤੇ ਮੈਂ ਸਾਰਿਆਂ ਨੂੰ, ਮੈਂ ਡੀਸੀ ਅੰਮ੍ਰਿਤਸਰ ਸਾਹਿਬ ਨੂੰ, ਕਨਸਟੀਟਿਊਐਂਸੀ ਉਹਨਾਂ ਦੀ ਆ, ਤੇ ਮੌਜੂਦਾ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਇਸ ਮੁੰਸ਼ੀ ਖਾਨੇ ਨੂੰ ਇੱਥੇ ਇੱਕ ਬਕਾਇਦਾ ਗਾਰਡ ਰੱਖਿਆ ਜਾਵੇ, ਜਿਹੜਾ ਹਰ ਕਿਸੇ ਨੂੰ ਇਤਿਹਾਸ ਵੀ ਦੱਸੇ ਤੇ ਆਪ ਵੀ ਸਰਕਾਰ ਇੱਥੇ ਇਤਿਹਾਸ ਲਾਵੇ ਕਿ ਇਹ ਮੁੰਸ਼ੀ ਖਾਨਾ ਕਿਉਂ ਸੀ ਤੇ ਕੀ ਰੱਖਿਆ ਜਾਂਦਾ ਸੀ।
ਹੂੰ
ਤੇ ਮੈਂ ਇਹੀ ਅਪੀਲ ਕਰਦਾ ਤੇ ਸਰਕਾਰ ਤੇ ਡੀਸੀ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਇਹੀ ਅਪੀਲ ਕਰਦਾ ਕਿ ਇਸ ਸਥਾਨ ਦੀ, ਇਸ ਮੁੰਸ਼ੀ ਖਾਨੇ ਦੀ ਦੇਖ ਰੇਖ ਕੀਤੀ ਜਾਵੇ।
ਧੰਨਵਾਦ ਮਨਪ੍ਰੀਤ ਜੀ। ਕਿ ਜੋ ਇੱਥੇ ਹਾਲਾਤ ਬਣਦੇ ਜਾ ਰਹੇ ਨੇ ਉਸ ਨੂੰ ਕੰਟਰੋਲ ਦੇ ਵਿੱਚ ਕੀਤਾ ਜਾਵੇ, ਪ੍ਰਸ਼ਾਸਨ ਵੱਲੋਂ ਇਸ ਦੇ ਉੱਤੇ ਜਲਦ ਤੋਂ ਜਲਦ ਜਿਹੜੀ ਹੈ ਕਾਰਵਾਈ ਕਰਦੇ ਆ, ਜਿਹੜੇ ਇੱਥੇ ਨਸ਼ੇੜੀ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਤੇ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਪੱਕੇ ਤੌਰ ਤੇ ਲਗਾਏ ਜਾਣ ਤਾਂ ਤਾਂ ਜੋ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੀਆਂ ਵਿਰਾਸਤਾਂ ਅਸੀਂ ਸਾਂਭ ਸਕੀਏ। ਜੁੜੇ ਰਹੋ Live Punjabi Tv ਦੇ ਲਈ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.